ਪੈਟਰੋਲ ਪਾਉਣ ਆਏ ਹੋ, ਕਿੰਨੇ ਦਾ ਪਾਉਣੇ ਹੋ, ਕਿੰਨਾ ਕੁ ਔਖਾ ਹੈ?
ਔਖੀ ਆ ਜੀ, 1200-1300 ਦਾ ਪੈਟਰੋਲ ਲੱਗ ਜਾਂਦਾ ਜੀ ਇੱਕ ਮਹੀਨੇ 'ਚ।
aam aadmi party ਸਰਕਾਰ ਹੈ, ਤੁਹਾਨੂੰ ਲੱਗਦਾ ਨਹੀਂ ਆਮ ਲੋਕਾਂ ਲਈ ਬਣੀ ਆ ਕਿ ਪਰ ਉਹ ਲਗਾਤਾਰ ਬੋਝ ਪਾ ਰਹੀ ਹੈਗੀ ਹੈ?
ਦੇਖੋ, ਸਰਕਾਰ ਨੂੰ ਜਿਹੜੇ ਪੈਟਰੋਲ ਦੇ ਟੈਕਸ ਤੇ ਨਾ ਛੂਟ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਕਿਉਂਕਿ ਇਹ daily day to day expenses ਜੇ ਸ਼ਾਮਲ ਹੁੰਦਾ ਇਹ ਖਰਚਾ, ਇਸ ਤੇ ਛੋਟ ਦੇਣੀ ਬਹੁਤ ਜ਼ਰੂਰੀ ਹੈ ਜੀ।
ਜਦੋਂ ਸ਼ੁਰੂ ਹੋਇਆ ਸੀ, ਮੈਂ ਮੋਟਰਸਾਈਕਲ ਲਿੱਤਾ ਸੀ, ਉਦੋਂ 40 ਰੁਪਏ ਲੀਟਰ ਲਿੱਤਾ ਸੀ। ਉਦੋਂ ਮੈਂ ਟੈਂਕੀ ਫੁੱਲ ਕਰਾਉਂਦਾ ਸੀ, ਪਰ ਅੱਜ ਦੇ ਟਾਈਮ ਤੇ ਟੈਂਕੀ ਫੁੱਲ ਹੀ ਨਹੀਂ ਹੁੰਦੀ, ਕਦੇ ਫੁੱਲ ਹੁੰਦੀ ਨਹੀਂ, 100 ਦਾ 150 ਦਾ।
ਕਦੇ ਵੇਖੀ ਨਹੀਂ ਟੈਂਕੀ ਫੁੱਲ?
ਅੱਛਾ, ਸਾਡਾ ਕੰਮ ਇਹੋ ਜਿਹਾ ਕਰਨਾ ਪੈਂਦਾ ਸਾਨੂੰ, ਮਜਬੂਰੀ ਹੈ, ਕੀ ਕਰੀਏ।
ਪੰਜਾਬ ਸਰਕਾਰ ਵੱਲੋਂ ਇੱਕ ਵਾਰ ਫੇਰ ਲੋਕਾਂ ਤੇ ਮਹਿੰਗਾਈ ਦੀ ਮਾਰ ਪਾਈ ਗਈ ਹੈ, ਜਿਸ ਦੇ ਚੱਲਦਿਆਂ ਪੈਟਰੋਲ ਦੀ ਕੀਮਤ ਵਿੱਚ 61 ਪੈਸੇ ਅਤੇ ਡੀਜ਼ਲ ਦੀ ਕੀਮਤ ਵਿੱਚ 92 ਪੈਸੇ ਦਾ ਵਾਧਾ ਕੀਤਾ ਗਿਆ ਹੈ। ਅਸੀਂ ਇਸ ਵਕਤ ਪੈਟਰੋਲ ਪੰਪ ਤੇ ਮੌਜੂਦ ਹਾਂ, ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਲੋਕ ਨੇ ਜਿਹੜੇ ਇੱਥੇ ਪੈਟਰੋਲ ਪਾਉਣ ਲਈ ਆ ਰਹੇ ਨੇ ਵੱਡੀ ਗਿਣਤੀ ਵਿੱਚ। ਸਵੇਰੇ ਜਿਹੜੀਆਂ ਕੀਮਤਾਂ ਲਗਭਗ ਦੱਸੀਆਂ ਜਾ ਰਹੀਆਂ ਨੇ ਕਿ ਨਵੀਆਂ ਕੀਮਤਾਂ ਜਿਹੜੀਆਂ ਸਵੇਰੇ ਲਾਗੂ ਹੋ ਜਾਣਗੀਆਂ, ਵੈਟ ਆ ਜਿਹੜਾ ਹੋਰ ਵੱਧ ਜਾਵੇਗਾ, ਜਿਸ ਨਾਲ ਲੋਕਾਂ ਦੀ ਜੇਬ ਦੇ ਉੱਤੇ ਹੋਰ ਖਰਚਾ ਪਵੇਗਾ। ਇਸ ਦੇ ਰੇਟ ਵਧਣ ਨਾਲ ਕਾਫੀ ਜ਼ਿਆਦਾ ਬੋਝ ਆ ਲੋਕਾਂ ਦੀ ਜੇਬ ਦੇ ਉੱਤੇ ਪਵੇਗਾ। ਪਹਿਲਾਂ ਹੀ ਕਾਫੀ ਰੇਟ ਦੇ ਪੈਟਰੋਲ ਤੇ ਡੀਜ਼ਲ ਦੇ ਨੇ। ਬਾਈ ਜੀ, ਪੈਟਰੋਲ ਦਾ ਕਹਿੰਦੇ ਰੇਟ ਹੋਰ ਵੱਧ ਰਿਹਾ, ਕਿੰਨਾ ਕੁ ਬੋਝ ਪਊਗਾ?
ਬਹੁਤ ਬੋਝ ਪਊ। ਉਮੀਦ ਸੀ ਕਿ ਘਟਾਉਣਗੇ, ਇਹ ਇਹਨਾਂ ਨੇ ਵਧਾਤਾ। ਹਾਂਜੀ।
ਪਹਿਲਾਂ ਕਿੰਨਾ ਕੁ ਔਖਾ ਤੁਸੀਂ ਪੈਟਰੋਲ ਪਾਉਣ ਆਏ ਹੋ, ਕਿੰਨੇ ਦਾ ਪਾਉਣੇ ਹੋ, ਕਿੰਨਾ ਕੁ ਔਖਾ ਹੈ?
ਔਖੀ ਆ ਜੀ, 1200-1300 ਦਾ ਪੈਟਰੋਲ ਲੱਗ ਜਾਂਦਾ ਜੀ ਇੱਕ ਮਹੀਨੇ 'ਚ। ਹੈ ਤਾਂ ਔਖੇ ਹੀ ਹੈ। ਹਾਂਜੀ, ਰੇਟ ਘਟਣੇ ਚਾਹੀਦੇ ਸੀ ਤੇ ਵਧਾ ਦਿੱਤੇ।
ਲਗਾਤਾਰ ਰੇਟ ਵਧ ਰਹੇ ਨੇ, ਜਿਸ ਕਰਕੇ ਪੈਟਰੋਲ ਦੇ ਰੇਟ ਵਧਣ ਕਰਕੇ ਲੋਕਾਂ ਵਿੱਚ ਵੀ ਕਿਤੇ ਨਾ ਕਿਤੇ ਮਹਿੰਗਾਈ ਦੀ ਮਾਰ ਹੈ ਜਿਹੜੀ ਪੈ ਰਹੀ ਹੈਗੀ ਹੈ। ਲੋਕ ਪਰੇਸ਼ਾਨ ਨੇ। ਬੇਸ਼ੱਕ ਹਰ ਚੀਜ਼ਾਂ ਦੇ ਵਿੱਚ ਵਾਧਾ ਹੋ ਰਿਹਾ, ਪਰ ਪੈਟਰੋਲ ਦੀਆਂ ਕੀਮਤਾਂ ਲਗਾਤਾਰ ਵਧਣ ਕਰਕੇ ਲੋਕਾਂ ਦੀ ਜੇਬ ਦੇ ਉੱਤੇ ਕਾਫੀ ਜ਼ਿਆਦਾ ਅਸਰ ਪੈਂਦਾ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੈਟਰੋਲ ਪੰਪ ਦੇ ਉੱਤੇ ਕਿ ਲਗਾਤਾਰ ਬਾਈ ਜੀ ਇੱਕ ਵਾਰ ਫੇਰ ਕੀਮਤਾਂ ਵਧਾ ਰਹੇ ਨੇ, ਕਿ ਕਿੰਨਾ ਕੁ ਔਖਾ ਲੱਗਦਾ ਜਦੋਂ ਕੀਮਤਾਂ ਵਧਦੀਆਂ?
ਔਖਾ ਤਾਂ ਲੱਗਦਾ ਹੀ ਹੈ ਪੂਰਾ ਜੀ, ਬਹੁਤ ਔਖਾ ਹੁੰਦਾ ਜੀ। 25 ਰੁਪਏ ਤੋਂ ਕਿੱਥੋਂ ਚੱਲਦੇ, 25 ਰੁਪਏ ਪਾਉਣਾ ਸ਼ੁਰੂ ਕੀਤਾ ਸੀ ਤੇ ਹੁਣ ਮਤਲਬ ਅੱਜ ਕਿੰਨਾ ਹੋ ਗਿਆ?
100 ਨੇੜੇ ਹੋਇਆ ਹੋਇਆ ਹੈਗਾ।
ਹਾਂ,
ਤੇ ਕਾਟਰ ਪੈਸੇ ਹੋਰ ਵਧ ਰਿਹਾ ਹੈਗਾ ਜੀ।
ਵਧ ਰਿਹਾ ਜੀ, ਸਹੀ ਗੱਲ ਹੈ ਜੀ।
ਲੱਗਦਾ ਸਰਕਾਰ ਨੂੰ ਘਟਾਉਣਾ ਚਾਹੀਦਾ ਰੇਟ ਲਗਾਤਾਰ।
ਰੇਟ ਤਾਂ ਪਿੱਛੋਂ ਘਟੇ ਹੋਏ ਆ, ਸਰਕਾਰ ਨਹੀਂ ਘਟਾ ਰਹੀ ਜੀ, ਆਪਦੇ ਜਿਹੜੇ ਲੋਕਲ ਟੈਕਸ ਲਾ ਲਾ ਕੇ ਜੀ ਆਮ ਜਨਤਾ ਤੇ ਬੋਝ ਪਾਈ ਜਾ ਰਹੀ ਜੀ।
aam aadmi party ਸਰਕਾਰ ਹੈ, ਤੁਹਾਨੂੰ ਲੱਗਦਾ ਨਹੀਂ ਆਮ ਲੋਕਾਂ ਲਈ ਬਣੀ ਆ ਕਿ ਪਰ ਉਹ ਲਗਾਤਾਰ ਬੋਝ ਪਾ ਰਹੀ ਹੈਗੀ ਹੈ?
ਦੇਖੋ, ਸਰਕਾਰ ਨੂੰ ਜਿਹੜੇ ਪੈਟਰੋਲ ਦੇ ਟੈਕਸ ਤੇ ਨਾ ਛੂਟ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਕਿਉਂਕਿ ਇਹ daily day to day expenses ਜੇ ਸ਼ਾਮਲ ਹੁੰਦਾ ਇਹ ਖਰਚਾ, ਇਸ ਤੇ ਛੋਟ ਦੇਣੀ ਬਹੁਤ ਜ਼ਰੂਰੀ ਹੈ ਜੀ।
ਬਿਲਕੁਲ ਛੂਟ ਦੀ ਮੰਗ ਆ ਜਿਹੜੀ ਲਗਾਤਾਰ ਕਰ ਰਹੇ ਨੇ ਕਿ ਲਗਾਤਾਰ ਪੈਟਰੋਲ ਦੀਆਂ ਕੀਮਤਾਂ ਵਿੱਚ, ਡੀਜ਼ਲ ਦੀਆਂ ਕੀਮਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ, ਜਿਸ ਕਰਕੇ ਲੋਕ ਨੇ ਜਿਹੜੇ ਕਾਫੀ ਪਰੇਸ਼ਾਨ ਨੇ। ਬਾਈ ਜੀ, ਪੈਟਰੋਲ ਪਾਉਣ ਆਇਆ, ਫੇਰ ਰੇਟ ਵਧੀ ਜਾਂਦਾ, ਕਿੰਨਾ ਕੁ ਔਖਾ ਲੱਗਦਾ ਫਿਰ?
ਔਖਾ ਤਾਂ ਹੁਣ ਲੱਗਦਾ ਹੀ ਹੈ ਜੀ।
ਹਾਂ,
ਪਰ ਕੀ ਕਰੀਏ, ਮਜਬੂਰੀ ਹੈ।
ਪਹਿਲਾਂ ਕਿੰਨਾ ਕੁ ਪਾਉਂਦੇ ਸੀ, ਹੁਣ ਕਿੰਨਾ ਪਵਾ ਲੈਂਦੇ ਹੋ? ਜਿਵੇਂ ਪਹਿਲਾਂ ਜਦੋਂ ਕਦੇ ਸ਼ੁਰੂ ਹੋਇਆ 25 ਰੁਪਏ ਲੀਟਰ ਸੀਗਾ, ਹੁਣ 100 ਰੁਪਏ ਪਲੱਸ ਪਾਰ ਕਰਕੇ ਆਏਗਾ।
ਹਾਂਜੀ, ਜਦੋਂ ਸ਼ੁਰੂ ਹੋਇਆ ਸੀ, ਮੈਂ ਮੋਟਰਸਾਈਕਲ ਲਿੱਤਾ ਸੀ, ਉਦੋਂ 40 ਰੁਪਏ ਲੀਟਰ ਮਿਲਦਾ ਸੀ। ਉਦੋਂ ਮੈਂ ਟੈਂਕੀ ਫੁੱਲ ਕਰਾਉਂਦਾ ਸੀ। ਪਰ ਅੱਜ ਦੇ ਟਾਈਮ ਤੇ ਟੈਂਕੀ ਫੁੱਲ ਹੀ ਨਹੀਂ ਹੁੰਦੀ।
ਕਦੇ ਦੇਖੀ ਨਹੀਂ ਟੈਂਕੀ ਫੁੱਲ?
ਕਦੇ ਫੁੱਲ ਹੁੰਦੀ ਨਹੀਂ, 100 ਦਾ, 150 ਦਾ। ਅੱਛਾ, ਸਾਡਾ ਕੰਮ ਇਹੋ ਜਿਹਾ ਕਰਨਾ ਪੈਂਦਾ ਸਾਨੂੰ, ਮਜਬੂਰੀ ਹੈ, ਕੀ ਕਰੀਏ।
ਲੱਗਦਾ ਨਹੀਂ ਸਰਕਾਰ ਨੂੰ ਰੇਟ ਘਟਾਉਣੇ ਚਾਹੀਦੇ, ਕਾਬੂ ਕਰਨਾ ਚਾਹੀਦਾ? ਮਹਿੰਗਾਈ ਲਗਾਤਾਰ ਕਾਬੂ ਤੋਂ ਬਾਹਰ ਹੋ ਰਹੀ ਹੈ, ਜੇਬ ਤੇ ਭਾਰ ਪੈ ਰਿਹਾ।
ਜੇ ਤੇ ਹੁਣ ਗਵਰਨਮੈਂਟ ਜੇ ਚਾਹਵੇ ਤਾਂ ਸਾਰਾ ਕੁਝ ਹੋ ਜੇ, ਕਿਉਂਕਿ ਪੈਟਰੋਲ ਪਹਿਲਾਂ ਵੀ ਸਾਨੂੰ ਆਪਾਂ ਨੂੰ ਪਿੱਛੋਂ ਤਾਂ ਸਸਤਾ ਹੀ ਆ ਰਿਹਾ, ਪਰ ਗਵਰਨਮੈਂਟ ਜਾਣਬੁੱਝ ਕੇ ਮਹਿੰਗਾਈ ਵਧਾਈ ਜਾਂਦੀ ਹੈ।
ਲਗਾਤਾਰ ਵੈਟ ਦੀਆਂ ਕੀਮਤਾਂ ਵਿੱਚ ਵਾਧਾ ਕਰਕੇ ਪੈਟਰੋਲ ਦੀਆਂ ਕੀਮਤਾਂ ਜਿਹੜੀਆਂ ਲਗਾਤਾਰ ਵਧ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕੁਝ ਲੋਕਾਂ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਪੈਟਰੋਲ ਵਧੀ ਜਾਂਦਾ, ਅੱਜ ਫੇਰ ਕਹਿੰਦੇ ਇਜ਼ਾਫਾ ਹੋ ਰਿਹਾ ਹੈਗਾ, ਸਵੇਰ ਤੋਂ ਲਾਗੂ ਹੋ ਜਾਣਗੀਆਂ। ਨਹੀਂ ਕੁਝ ਬੋਲਣਾ ਚਾਹੁੰਦੇ। ਔਰ ਕੀ ਕਹਿਣਾ ਚਾਹੋਗੇ ਜੀ, ਬੋਲਣਾ ਚਾਹੋਗੇ? ਨਹੀਂ, ਕਿੰਨਾ ਕੁ ਔਖਾ ਲੱਗਦਾ ਹੁਣ ਜੇ ਰੇਟ ਵੱਧ ਜਾਂਦੇ ਹੈਗੇ ਆ? ਔਖਾ ਲੱਗਦਾ, ਮਹਿੰਗਾਈ ਲੱਗਦੀ ਨਹੀਂ ਹੈਗੀ? ਬਿਲਕੁਲ, ਕੁਝ ਲੋਕ ਨੇ ਜਿਹੜੇ ਬੇਸ਼ੱਕ ਨਹੀਂ ਬੋਲਣਾ ਚਾਹੁੰਦੇ, ਪਰ ਕਿਤੇ ਨਾ ਕਿਤੇ ਕੀਮਤਾਂ ਤੋਂ ਨੇ ਜਿਹੜੇ ਜ਼ਰੂਰ ਪਰੇਸ਼ਾਨ ਨੇ। ਲਗਾਤਾਰ ਪੰਜਾਬ ਸਰਕਾਰ ਵੱਲੋਂ ਇੱਕ ਵਾਰ ਫੇਰ ਵੈਟ ਵਧਾਇਆ ਗਿਆ, ਜਿਸ ਕਰਕੇ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਬੋਝ ਆ ਜਿਹੜਾ ਪਵੇਗਾ। ਮਨੀਸ਼ ਗਰਗ, PTC news, Bathinda.